ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਇੱਕ ਨਵਾਂ ਬਲੌਗ। ਅਸੀਂ ਅੱਜ ਰਾਜੂ ਦੇ ਪਿੰਡ ਆਏ ਹਾਂ, ਜਿਹੜਾ ਤੁਸੀਂ ਪਿੱਛੇ ਵੀਡੀਓ ਦੇਖੀਆਂ ਸੀਗੀਆਂ। ਰਾਜੂ ਜੰਗਲ 'ਚ ਰਹਿੰਦਾ ਆ, ਬੇਰ ਵਗੈਰਾ ਖਾ ਕੇ ਆਪਣਾ ਗੁਜ਼ਾਰਾ ਕਰਦਾ। ਭਾਈ ਸਾਹਿਬ ਨਾਲ ਗੱਲਬਾਤ ਕਰਾਂਗੇ ਬਹਿ ਕੇ ਕਿ ਕਿਉਂ ਹਾਲਾਤ ਬਣੇ, ਕਿਹੋ ਜਿਹਾ ਰਾਜੂ ਦਾ ਸੁਭਾਅ ਸੀ, ਕਿਉਂ ਇਹ ਜੰਗਲ 'ਚ ਅੱਜ ਕੱਲ੍ਹ ਰਹਿੰਦਾ ਆ। ਬਹੁਤ ਫਰਮਾਇਸ਼ ਹੈ ਇਸ ਇਸ ਵੀਡੀਓ ਨੂੰ ਲੈ ਕੇ ਕਿ ਅਸੀਂ ਰਾਜੂ ਦਾ ਜਾਣਨਾ ਚਾਹੁੰਦੇ ਹਾਂ ਕਿ ਕਿਉਂ ਇਹ ਘਰ ਬਾਰ ਨੂੰ ਛੱਡਿਆ, ਕਿਉਂ ਜੰਗਲਾਂ 'ਚ ਘੁੰਮਦਾ। ਸਾਰੀ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਨਾਲ ਬਹਿ ਕੇ। ਆਜੋ ਸਰ, ਮਿਲਦੇ ਹਾਂ, ਬਾਕੀ ਗੱਲਬਾਤ ਭਾਜੀ ਨਾਲ ਕਰਦੇ ਹਾਂ ਬਹਿ ਕੇ। ਸੋਨੂ ਦੀ ਗੱਲ ਹੋਈ ਸੀ ਕੁਝ ਟਾਈਮ ਪਹਿਲਾਂ, ਜਿਹੜਾ ਬੰਦਾ ਜੰਗਲ 'ਚ ਰਹਿੰਦਾ ਚਾਲੀ ਸਾਲ ਤੋਂ ਬਿਨਾਂ ਮਾਂ-ਬਾਪ ਤੋਂ। ਬਹੁਤ ਲੋਕਾਂ ਦੇ ਮੈਸੇਜ ਆਇਆ, ਭਾਜੀ ਉਹਨਾਂ ਦੀ ਮੇਨ ਸਟੋਰੀ ਕੀ ਆ। ਅੱਜ ਸਾਡਾ ਫਰਜ਼ ਬਣਦਾ ਸੀ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ, ਪਰ ਬਹੁਤ ਅਜੀਬ ਆ ਕਿ ਜੋ ਉਹਦੇ ਬਾਰੇ ਪਤਾ ਲੱਗਾ ਕਿ ਇਹੋ ਜਿਹਾ ਇਮਾਨਦਾਰ ਬੰਦਾ ਇਸ ਪਿੰਡ ਦੇ ਵਿੱਚ ਕਿ ਹਾਲਾਤਾਂ ਦਾ ਮਾਰਿਆ ਹੋਇਆ ਆ। ਜੰਗਲ 'ਚ ਜ਼ਰੂਰ ਰਹਿੰਦਾ ਸੀ, ਹੁਣ ਇਹ ਭਾਈ ਸਾਹਿਬ ਹੁਣੀ ਆਪਣੇ ਘਰ 'ਚ ਰੱਖਿਆ ਹੋਇਆ ਆ, ਉਹਨੂੰ ਇੱਕ ਕਮਰਾ ਦਿੱਤਾ ਹੋਇਆ ਆ। ਤੇ ਰੀਜ਼ਨ ਕਹਿੰਦੇ ਸੀ ਅਸੀਂ ਤਾਂ ਜਦੋਂ ਸਾਡੇ ਤੋਂ ਵੀ ਪਹਿਲਾਂ ਆਉਂਦਾ ਰਿਹਾ ਆ, ਸਾਡੇ ਕੰਮ ਕਰਦਾ ਰਿਹਾ ਆ, ਫਿਰ ਇਹਨਾਂ ਨੇ ਆਪਣੇ ਪਸ਼ੂ ਛੱਡ ਦਿੱਤੇ ਸੀ, ਪਰ ਕਮਰਾ ਹਜੇ ਤੱਕ ਵੀ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਹਾਂਜੀ।
ਭਾਜੀ, ਰਾਜੂ ਬਾਰੇ ਮੈਂ ਵੀਡੀਓ ਪਾਈ ਸੀ ਇੱਕ, ਬਹੁਤ ਲੋਕਾਂ ਨੇ ਇਹ ਪਸੰਦ ਕੀਤੀ, ਲੋਕਾਂ ਨੇ ਹੈਲਪ ਵੀ ਕੀਤੀ ਹੈ ਨਾ।
ਹਾਂਜੀ ਹਾਂਜੀ। ਹੂੰ ਹੂੰ
ਚਲੋ ਅਸੀਂ ਵੀ ਉਹਦੀ ਹੈਲਪ ਹੋ ਜਿੱਦਾਂ ਕੀਤੀ। ਭਾਜੀ, ਕੀ ਹਾਲਾਤ ਰਾਜੂ ਦੇ ਕਿਉਂ ਬਣੇ ਕਿ ਉਹਨਾਂ ਨੂੰ ਇੱਦਾਂ ਭਟਕਣਾ ਪਿਆ ਜਾਂ ਜੰਗਲ 'ਚ ਰਹਿਣਾ ਪਿਆ? ਕਿ ਜਦੋਂ ਮੈਨੂੰ ਜੰਗਲ 'ਚ ਮਿਲਿਆ ਸੀ, ਕਹਿੰਦਾ ਸੀ ਮੈਂ ਉੱਥੇ ਲੱਕੜਾਂ ਵੱਢ ਕੇ ਸੌ ਜਾਂਦਾ ਠੰਡ 'ਚ।
ਹੂੰ।
ਭਾਜੀ, ਕਦੋਂ ਦਾ ਇੱਦਾਂ ਚੱਲਦਾ ਹੈ ਜੀ?
ਇਹ ਕਹਿ ਲਓ ਭਾਜੀ ਦਸ ਕੁ ਸਾਲ ਤੋਂ ਇਦਾਂ ਹੀ ਚੱਲ ਰਿਹਾ ਇਹਦਾ, ਦਸ ਪੰਦਰਾਂ ਸਾਲ।
ਅੱਛਾ ਜੀ। ਅੱਛਾ ਜੀ।
ਪਹਿਲਾਂ ਤਾਂ ਇਹ ਠੀਕ ਸੀਗਾ ਕੰਮ, ਥੱਲੇ ਤ- ਤੁਹਾਨੂੰ ਦੱਸਿਆ ਵੀ ਹੋਣਾ, ਥੱਲੇ ਬਿੰਦਰ ਭਾਜੀ ਹੋਣੀ ਆ ਟਰੈਕਟਰ ਵਾਲੇ, ਇਹ ਕਾਫੀ ਟਾਈਮ ਉਹਨਾਂ ਕੋਲ ਰਿਹਾ।
ਜੀ ਜੀ ਹਾਂਜੀ ਹਾਂਜੀ। ਜੀ।
ਉਹਨਾਂ ਨੇ ਇਹਨੇ ਉਹ ਸਾਰੇ ਉਹ ਫੈਮਿਲੀ ਇੱਧਰ ਦੁਬਈ ਵੱਲ ਰਹਿੰਦੇ ਸੀ, ਤਾਂ ਉੱਥੇ ਕੰਮ ਕਰਦੇ ਸੀਗੇ।
ਠੀਕ ਹੈ ਜੀ।
ਇਹ ਕਹਿੰਦਾ ਮੈਂ ਮੈਂ ਵੀ ਜਾਣਾ ਬਾਹਰ। ਉਹਨਾਂ ਨੇ ਦੁਬਈ ਵੀ ਭੇਜਿਆ ਇਹਨਾਂ ਨੂੰ।
ਦੁਬਈ 'ਚ। ਅੱਛਾ ਜੀ।
ਹਾਂ, ਦੁਬਈ ਭੇਜਿਆ, ਦੁਬਈ ਇਹ ਰਿਹਾ ਕਾਫੀ ਟਾਈਮ, ਦੋ ਤਿੰਨ ਚੱਕਰ ਲਾਏ ਨੇ, ਚਾਰ ਚੱਕਰ।
ਅੱਛਾ।
ਤੇ ਵਧੀਆ ਸੀ। ਇਹਨੇ ਆਪਣਾ ਭਰਾ ਵੀ ਭੇਜਿਆ ਬਾਹਰ, ਇੱਕ ਇਹ ਤੋਂ ਵੱਡਾ ਭਰਾ ਹੈਗਾ।
ਅੱਛਾ ਜੀ। ਅੱਛਾ ਜੀ।
ਇਹ ਤਿੰਨ ਭਰਾ ਸੀਗੇ ਤੇ ਹੁਣ ਇੱਕ ਵੱਡਾ ਉਹ ਬਾਹਰ ਹੀ ਆ, ਉਹ ਅਜੇ ਵੀ ਬਾਹਰ ਆ।
ਅੱਛਾ।
ਹਾਂਜੀ। ਤੇ ਉਹ ਫਿਰ ਇਹ ਆ ਗਿਆ, ਪਤਾ ਨਹੀਂ ਇਹਦੇ ਕੀ ਹਾਲਾਤ ਸੀਗੇ ਕੋਈ, ਆ ਕੇ ਕਮਰਾ ਪਾਇਆ ਵਧੀਆ, ਕਮਰਾ ਪਾਇਆ, ਅੰਦਰ ਸਾਰਾ ਕੁਝ, ਸਾਰੀ ਸਹੂਲਤ ਸੀਗੀ, ਟੀਵੀ, ਵੀਸੀਆਰ, ਉਹਨਾਂ ਦਿਨਾਂ 'ਚ ਵੀਸੀਆਰ ਹੁੰਦੇ ਸੀਗੇ, ਐਲਸੀਡੀਆਂ ਸੂਡੀਆਂ ਸਾਰਾ ਕੁਝ ਲੈ ਕੇ ਆਇਆ ਸੀਗਾ।
ਭਾਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤਾਂ ਵਿੱਚ ਉਹਨਾਂ ਦਿਨਾਂ 'ਚ ਮੇਰੇ ਕੋਲ ਘੱਟ ਜਾਂਦਾ ਸੀਗਾ ਇਹ। ਮੈਂ ਵੀ ਕੰਮ ਕਾਰ ਤੇ ਬਾਹਰ ਰਹਿੰਦਾ ਹੁੰਦਾ ਸੀਗਾ, ਤੁਹਾਨੂੰ ਪਿੱਛੇ ਦੱਸਿਆ ਕੰਪਨੀ ਦੇ ਵਿੱਚ ਸੀ ਇਹਦਾ, ਮੇਰੇ ਹਫ਼ਤੇ ਹਫ਼ਤੇ ਦਸ ਦਸ ਦਿਨ ਦੇ ਟੂਰ ਹੁੰਦੇ ਸੀ।
ਅੱਛਾ ਜੀ। ਬਿ- ਬਿਲਕੁਲ ਜੀ। ਜੀ।
ਤੇ ਉਸ ਦੌਰਾਨ ਹੀ ਇਹਨੂੰ ਪਤਾ ਨਹੀਂ ਕੀ ਗਮ ਲੱਗਿਆ, ਕੀ ਨਹੀਂ, ਕੀ ਚੱਕਰ ਵਿੱਚ, ਤਾਂ ਇਹਨੇ ਆਪਣਾ ਸਾਰਾ ਕੁਝ ਹੀ ਫਿਰ ਵੇਚ ਵੱਟ ਲਿਆ, ਸ਼ਰਾਬ ਸ਼ਰੂਬ ਪੀਣ ਲੱਗ ਪਿਆ ਜ਼ਿਆਦਾ, ਸ਼ਰਾਬ ਦੀ ਮਾੜੀ ਪਈ ਸੀ।
ਪੀਣ ਲੱਗ ਪਿਆ। ਆਦਤ ਸ਼ਰਾਬ ਦੀ ਮਾੜੀ ਪੈ ਗਈ। ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਇਹ ਮੇਰੇ ਕੋਲ ਆ ਗਿਆ, ਆ ਕੇ ਫਿਰ ਇਹ ਆ ਹੁਣ ਸ਼ਰਾਬ ਵੀ ਛੱਡ ਗਿਆ ਹੋਇਆ ਕਾਫੀ ਟਾਈਮ ਤੋਂ। ਹੁਣ ਤਾਂ ਮੇਰੇ ਖਿਆਲ ਸਾਲ ਤੋਂ ਵੀ ਉੱਪਰ ਹੀ ਹੋ ਗਿਆ ਇਹਨੇ ਸ਼ਰਾਬ ਪੀਤੀ ਨਹੀਂ, ਹੁਣ ਤਾਂ ਸ਼ਰਾਬ ਵਾਲੇ ਦੇ ਲਾਗੇ ਵੀ ਨਹੀਂ ਜਾਂਦਾ ਇਹ।
ਅੱਛਾ ਜੀ। ਨਹੀਂ ਜਾਂਦਾ।
ਹਾਂ, ਬਸ ਉਸ ਤੋਂ ਬਾਅਦ ਇਹ ਇਦਾਂ ਦੇ ਹਾਲਾਤ ਹੋ ਗਏ ਇਹਦੇ ਬੰਦੇ ਦੇ।
ਭਾਜੀ ਮਾਂ-ਬਾਪ ਬਾਕੀ ਮਰਨ ਨੂੰ ਚਾਲੀ ਕੁ ਸਾਲ ਹੋ ਗਏ।
ਹਾਂ, ਬਹੁਤ ਟਾਈਮ ਪਹਿਲਾਂ ਦੇ, ਅਸੀਂ ਵੀ ਨਹੀਂ ਦੇਖੇ।
ਮਤਲਬ ਪਿੰਡ ਦਾ ਪਿੰਡ ਵਾਲੇ ਨੇ, ਦੋਸਤੋ, ਪਿੰਡ ਵਾਲੇ ਨੇ ਸਾਂਭਿਆ ਇਹਨੂੰ।
ਹੂੰ ਹੂੰ ਬਹੁਤ ਇੱਜ਼ਤ ਆ, ਇਮਾਨਦਾਰ ਬੰਦਾ ਹੈਗਾ ਇਹ, ਇਹਨੂੰ ਕੋਈ ਜਵਾਬ ਨਹੀਂ ਦਿੰਦਾ।
ਪਿੰਡ 'ਚ ਕਹਿੰਦੇ ਬਹੁਤ ਇੱਜ਼ਤ ਵਾ। ਭਾਜੀ, ਇੱਕ ਗੱਲ ਹੋਰ ਪਤਾ ਲੱਗੀ ਸੀ, ਇੱਕ ਸਾਨੂੰ ਅਹ, ਬਜ਼ੁਰਗ ਟੱਕਰੇ ਸੀ, ਕਹਿੰਦੇ ਇਹਦੇ ਵਰਗਾ ਟਰੈਕਟਰ ਕੋਈ ਪਿੰਡ 'ਚ ਨਹੀਂ ਚਲਾ ਸਕਦਾ।
ਨਹੀਂ ਚਲਾਉਂਦਾ ਸੀ, ਬਹੁਤ ਛੋਟੀ ਉਮਰ ਤੋਂ ਇਹ ਟਰੈਕਟਰ ਚਲਾਉਂਦਾ ਹੈਗਾ ਔਰ ਦੇਖ ਲਓ ਬਿਲਕੁਲ ਅਨਪੜ੍ਹ ਆ।
ਭਾਜੀ, ਆਧਾਰ ਕਾਰਡ ਵੀ ਹੈ ਨਹੀਂ।
ਹਾਂ, ਉਹ ਆਧਾਰ ਕਾਰਡ ਇਹਨੇ ਸਾਰਾ ਕੁਝ ਗਵਾ ਲਿਆ ਯਾਰ।
ਅੱਛਾ ਜੀ।
ਪਾਸਪੋਰਟ ਬਣਿਆ ਸੀ ਇਹਦਾ, ਸਾਰਾ ਕੁਝ ਸੀਗਾ ਤੇ ਉਹ ਆਧਾਰ ਕਾਰਡ ਤਾਂ ਬਾਅਦ ਚ ਹੀ ਬਣੇ ਆ।
ਬਾਅਦ 'ਚ ਬਣੇ ਆ।
ਬਾਅਦ ਚ ਬਣੇ, ਉਸ ਤੋਂ ਬਾਅਦ ਆਧਾਰ ਕਾਰਡ ਨਹੀਂ ਬਣਵਾਇਆ ਇਹਦਾ। ਉਹ ਕੋਸ਼ਿਸ਼ ਚ ਲੱਗਾ ਹੋਇਆ ਹੁਣ ਮੇਰਾ ਆਧਾਰ ਕਾਰਡ ਬਣ ਜਾਏ।
ਹਾਂਜੀ, ਮੈਂ ਕਹਿ ਕੇ ਗਿਆ ਸੀਗਾ ਕਿ ਤੂੰ ਕੋਸ਼ਿਸ਼ ਕਰ, ਨੰਬਰ ਲੈ।
ਹਾਂ।
ਅਸੀਂ ਤਾਂ ਇਹ ਵੀ ਗੱਲ ਕਹੀ ਸੀ ਤੈਨੂੰ ਫੋਨ ਲੈ ਦਿੰਦੇ ਛੋਟਾ, ਪਰ ਕਹਿੰਦਾ ਫਿਰ ਮੈਂ ਫੋਨ ਦੀ ਦੁਨੀਆ 'ਚ ਜਾਣਾ ਨਹੀਂ।
ਹੂੰ ਜਾਣਾ ਨਹੀਂ ਜਾਂਦਾ। ਹੁਣ ਇਹ ਨਾ ਕੱਲਾ ਹੀ ਬਸ ਜ- ਇਹ ਰਹਿਣਾ ਕੱਲਾ ਪਸੰਦ ਕਰਦਾ।
ਅੱਛਾ ਜੀ।
ਵੀ ਉਹ ਜਿੱਦਾਂ ਤੁਸੀਂ ਦੇਖਿਆ ਜੰਗਲਾਂ ਜੰਗਲਾਂ ਨਾਲ ਜ਼ਿਆਦਾ ਪਿਆਰ ਹੈਗਾ ਇਹਦਾ, ਜਾਨਵਰਾਂ ਨਾਲ ਬਹੁਤ ਪਿਆਰ ਆ ਇਹਦਾ, ਬੱਚਿਆਂ ਨਾਲ ਬੜਾ ਪਿਆਰ ਆ।
ਅੱਛਾ ਜੀ। ਅੱਛਾ ਜੀ।
ਹਾਂ,
ਮੈਂ ਤਾਂ ਆਪਾਂ
ਕਿਸੇ ਕਿਸਮ ਦਾ ਲਾਲਚੀ ਬੰਦਾ ਨਹੀਂ ਹੈਗਾ ਇਹ।
ਅੱਛਾ ਜੀ।
ਬਿਲਕੁਲ ਇਮਾਨਦਾਰੀ ਨੂੰ ਸਿਰਫ ਆਪਣੇ ਜੋਗਾ ਇਹਨੇ ਕਮਾ ਕੇ ਖਾਣਾ। ਹੁਣ ਮੇਰੇ ਕੋਲ ਰਹਿੰਦਾ ਜ਼ਰੂਰ ਆ।
ਅੱਛਾ ਜੀ, ਹਾਂਜੀ।
ਜੇ ਅਸੀਂ ਇਹਨੂੰ ਕਹਿਣਾ ਨਾ ਰੋਟੀ ਖਾ ਲਾ, ਇਹਨੇ ਰੋਟੀ ਨਹੀਂ ਖਾਣੀ। ਜੇ ਮੇਰੇ ਕੋਲ ਕੰਮ ਕੋਈ ਕੀਤਾ ਫੇਰ ਖਾਣੀ।
ਅੱਛਾ, ਉੱਦਾਂ ਰੋਟੀ ਨਹੀਂ ਖਾਣੀ।
ਉੱਦਾਂ ਨਹੀਂ ਖਾਣੀ। ਉੱਦਾਂ ਅਸੀਂ ਇਹਨੂੰ ਜੋ ਮਰਜ਼ੀ ਕਹਿ ਦਈਏ, ਨਹੀਂ ਨਹੀਂ ਮੈਂ ਅੱਜ ਕੀਤਾ ਕੁਛ ਨਹੀਂ ਤਾਂ ਨਹੀਂ।
ਕਮਾਲ ਕਮਾਲ ਦੇ, ਮਤਲਬ ਅੰਦਰ ਇੰਨੀ ਇਮਾਨਦਾਰੀ ਹੈ।
ਹੂੰ, ਹੂੰ। ਇੰਦੇ ਇੰਨੀ ਆ। ਜੇ ਮੈਂ ਇਹਨੂੰ ਕਿਹਾ ਨਾ ਹਾਂ ਤੂੰ ਅੱਜ ਮੇਰਾ ਇਹ ਕੰਮ ਕਰ ਲਾ, ਰੋ- ਰਾਜੂ ਰੋਟੀ ਅੱਜ ਕੋਲ ਹੀ ਖਾ ਲਈ, ਕਰਨਾ ਆਪਣੀ ਨਾ ਬਣਾਈ, ਫੇਰ ਇਹਨੇ ਖਾਣੀ ਆ।
ਠੀਕ ਆ।
ਏਦਾਂ।
ਮੈਨੂੰ ਪਿੰਡ 'ਚੋਂ ਇਹ ਵੀ ਪਤਾ ਲੱਗਾ ਸੀ, ਕਹਿੰਦੇ ਅਸਲ ਜਿਹੜੀ ਦਾਰੂ ਦੀ ਲੱਗੇ ਕੰਮ 'ਚ ਲੋਕਾਂ ਨੇ ਕੰਮ ਕਰਾ ਕੇ ਮੁੜ ਕੇ ਦਾਰੂ ਪਿਲਾ ਦੇਣੀ।
ਹਾਂ। ਹੂੰ। ਹਾਂ, ਬਸ ਦਾਰੂ ਪਿਲਾ ਦੇਣੀ, ਉਹ ਇਹਨੂੰ ਉਹੀ ਮਾਰ ਗਈ, ਉਹ ਮਾਰ ਗਿਆ, ਹਾਂ।
ਮਾੜੀ ਮਾੜੀ ਮਾਰ ਗਈ ਨਾ ਕਿ ਲੋਕਾਂ ਨੇ ਕੰਮ ਕਰਵਾਉਣਾ ਔਰ ਪੈਸੇ ਦੇਣੇ ਨਹੀਂ, ਨਾ ਇਹਨੇ ਮੰਗਣੇ, ਤੇ ਉਹਨਾਂ ਨੂੰ ਦਾਰੂ ਪਿਲਾ ਕੇ ਭੇਜ ਤੇ ਉੱਥੋਂ ਇਹਨੂੰ ਲੱਤ ਪੈ ਗਈ ਨਾ।
ਹੂੰ। ਨਾ ਇਹਨੇ ਮੰਗਣੇ, ਉਹਨੂੰ ਦਾਰੂ ਪਿਲਾ ਕੇ ਤਾਂ ਭੇਜ ਦੇਣਾ। ਇੱਥੋਂ ਬਸ ਲੈ, ਹੁਣ ਮੇਰੇ ਕੋਲ ਰਹਿੰਦਾ, ਅਸੀਂ ਨਾ ਪੀਂਦੇ ਨਾ ਖਾਂਦੇ, ਨਾ ਇਹਨੂੰ ਮਿਲਣੀ ਆ।
ਬਿਲਕੁਲ ਜੀ। ਭਾਜੀ, ਇੰਨਾ ਹੀ ਬਹੁਤ ਆ।
ਹੂੰ।
ਭਾਜੀ ਹੁਣੀ ਕਮਰਾ ਦਿੱਤਾ ਹੋਇਆ ਆ, ਇੰਨੇ ਦਿਲ ਨੂੰ ਸਕੂਨ ਬਹੁਤ ਮਿਲਿਆ। ਪਤਾ ਲੱਗਾ ਸੀ, ਬਹੁਤ ਵੱਡੀ ਗੱਲ ਆ ਕਿ ਇੱਕ ਕਮਰਾ, ਚਾਹੇ ਕਮਰਾ ਛੋਟਾ ਆ, ਪਰ ਬੈੱਡ ਲੱਗਾ ਹੋਇਆ, ਰਜਾਈ ਮਿਲੀ ਹੋਈ ਆ, ਸਾਰਾ ਕੁਛ ਆ ਉੱਥੇ। ਸਮਾਨ ਰਾਸ਼ਨ ਦਾ ਅਸੀਂ ਦੇ ਦਿੱਤਾ ਹੈ, ਪਰ ਭਾਜੀ ਫਿਰ ਵੀ ਤੁਸੀਂ ਆਪਣੀ ਇਨਸਾਨੀਅਤ ਦਿਖਾਈ ਆ, ਬਹੁਤ ਵੱਡੀ ਗੱਲ ਆ।
ਹਾਂ।
ਮੈਂ ਇਹਨੂੰ ਕਿਹਾ ਵੀ ਸੀਗਾ, ਮੈਂ ਕਿਹਾ ਤੈਨੂੰ ਕੋਈ ਹੋਰ ਚੀਜ਼, ਕਹਿੰਦਾ ਮੈਨੂੰ ਕੁਛ ਨਹੀਂ ਚਾਹੀਦਾ। ਅਸੀਂ ਤਾਂ ਇਹ ਵੀ ਕਿਹਾ ਕਿ ਤੈਨੂੰ ਕਿਸੇ ਕੰਮ ਤੇ ਰਖਾ ਦਿੰਦੇ ਆ, ਭਾਜੀ ਕੰਮ ਨੂੰ ਨਹੀਂ ਮੰਨਦਾ।
ਹਾਂ, ਉਹ ਪਿੱਛੇ ਦੀਦੀ ਮੇਰੀ ਕੋਲ ਗਿਆ ਸੀਗਾ ਇਹ।
ਅੱਛਾ ਜੀ।
ਦਸੂਹੇ ਰਹਿੰਦੀ ਮੇਰੀ ਦੀਦੀ, ਤਾਂ ਦੀਦੀ ਕਹਿੰਦੀ ਆ ਥੋੜੇ ਕੁ ਦਿਨ ਮੇਰੇ ਕੋਲ ਵੀ ਥੋੜਾ ਜਿਹਾ ਕੰਮ ਹੈਗਾ ਤਾਂ ਕਰ ਜਾ ਕੇ।
ਅੱਛਾ ਜੀ। ਜੀ।
ਤਾਂ ਉਹ ਫਿਰ ਉਹ- ਉਹਨਾਂ ਦੇ ਵੀ ਫੈਮਿਲੀ ਰਹਿ ਗਏ ਆ, ਉਹ ਬਾਹਰ ਆ ਕੁਛ। ਤਾਂ ਉਹ ਆਏ ਸੀਗੇ ਬਾਹਰੋਂ ਆਏ, ਉਹਨੂੰ ਇਹਨੂੰ ਜੋ ਵੀ ਮਾੜਾ ਮੋਟਾ ਕੱਪੜਾ ਲੱਤਾ, ਕੰਬਲ ਕੁੰਬਲ ਤਾਂ ਲੈ ਕੇ ਦੀਦੀ ਨੇ ਦਿੱਤਾ ਇਹਨੂੰ, ਭੇਜਿਆ ਤਾਂ ਬੜਾ ਖੁਸ਼ ਹੈ।
ਠੀਕ ਹੈ ਜੀ। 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 ਅੱਛਾ ਜੀ।
ਹਾਂ।
ਮਿਹਨਤ ਦੀ ਖਾਂਦਾ ਭਾਜੀ।
ਮਿਹਨਤ ਦੀ ਮਿਹਨਤ, ਉੱਦਾਂ ਨਹੀਂ।
ਭਾਜੀ ਕੱਲਾ ਜੰਗਲ ਦਾ ਕੱਲਾ ਕੱਲਾ ਕੋਨਾ ਪਤਾ, ਸਾਰਾ ਪਤਾ।
ਹੂੰ। ਸਾਰਾ ਪਤਾ ਇਹਨੂੰ। ਪੂਰਾ ਪੂਰਾ।
ਸਾਨੂੰ ਕਿਸੇ ਵੇਲੇ ਕਹਿੰਦਾ ਕਿ ਸਾਡੇ ਤੋਂ ਆਓ, ਤੁਹਾਨੂੰ ਮੈਂ ਘੁਮਾਊਂਗਾ ਨਾ।
ਹੋਰ ਦੱਸੋ, ਇੱਕ ਟਰੈਕਟਰ ਚਲਾਉਂਦਾ ਹੁੰਦਾ ਹੈਗਾ ਭਾਜੀ ਉਹਨਾਂ ਦਾ, ਤੇ ਅੱਜ ਸਾਨੂੰ ਤਾਂ ਅਸੀਂ ਕਹਿਣਾ ਜੀ ਸਾ ਵੀਹ ਮਿੰਟ ਲੱਗੇ ਜਾਂ ਡੇਢ ਘੰਟਾ ਲੱਗਾ, ਇੱਕ ਇੱਕ ਘੰਟਾ ਦਸ ਮਿੰਟ ਲੱਗੇ, ਅਸੀਂ ਦੋ ਮਿੰਟ ਸਾਨੂੰ ਲੱਗਣੇ ਆ, ਕਿੰਨੇ ਪੈਸੇ ਬਣਨੇ। ਇਹਨੇ ਉਂਗਲੀਆਂ ਤੇ ਗਿਣ ਦੇਣੇ। ਅਜੇ ਬਿਲਕੁਲ ਅਨਪੜ੍ਹ ਆ।
ਦਿਮਾਗ ਬਹੁਤ ਆ ਭਾਜੀ।
ਦਿਮਾਗ ਬੜਾ, ਬਿਲਕੁਲ ਅਨਪੜ੍ਹ, ਉਂਗਲੀਆਂ ਤੇ ਪੈਸੇ ਬਣਾ ਦਿੰਦਾ ਇਹ ਮਿੰਟ 'ਚ। ਨਹੀਂ ਆ ਅਸੀਂ ਕਹਿ ਉੱਦੇ ਕਹਿੰਦੇ ਨਾ, ਰਾਜੂ ਆ ਯਾਰ ਇੰਨੇ ਬਣੇ ਭਾਜੀ ਨੂੰ ਇੰਨੇ, ਨਹੀਂ ਨਹੀਂ ਇੰਨੇ ਬਣੇ ਕਹਿੰਦਾ।
ਸਹੀ ਹੈ ਜੀ।
ਹਾਂ, ਇੰਨਾ ਹਿਸਾਬ ਕਿਤਾਬ ਆ ਇਹਨੂੰ।
ਮਤਲਬ ਪਰਮਾਤਮਾ ਨੇ ਸਾਥ ਤਾਂ ਬਹੁਤ ਦਿੱਤਾ, ਬਸ ਇਹ ਆ ਕਿ ਗਲਤ ਸੰਗਤ ਚ ਪੈਣ ਕਰਕੇ ਨਾ ਥੋੜ੍ਹੀ ਜਿਹੀ
ਹਾਂ, ਬਸ ਉਹੀ ਕਹਿ ਲਓ ਲੋਕੀ ਹੁਣ ਕੰਮ ਦੇ ਚੱਕਰ 'ਚ ਦਾਰੂ ਪਿਲਾ ਦੇਣੀ।
ਦਾਰੂ ਪਿਲਾ ਦਿੰਦੇ, ਉੱਥੋਂ ਬੇੜਾ ਗਰਕ ਹੋ ਗਿਆ।
ਹੂੰ।
ਤੇ ਹੁਣ ਛੁੱਟ, ਹੁਣ ਨਹੀਂ ਪੀਂਦਾ ਭਾਜੀ?
ਚਲੋ ਛੁੱਟ ਗਈ ਆ ਹੁਣ ਬੁ- ਹੂੰ, ਬਿਲਕੁਲ ਨਹੀਂ, ਹੁਣ ਤਾਂ ਜਿੱਥੇ ਦਾਰੂ ਆ ਉੱਥੇ ਲਾਗੇ ਵੀ ਨਹੀਂ ਜਾਂਦਾ ਬੰਦੇ ਦੇ ਉੱਤੇ।
ਸਾਨੂੰ ਬਹੁਤ ਲੋਕਾਂ ਨੂੰ ਬਹੁਤ ਤਰਸ ਆਇਆ ਕਿ ਯਾਰ ਬੰਦਾ ਜੰਗਲ 'ਚ, ਉਹ ਉੱਥੇ ਮੈਨੂੰ ਕਹਿੰਦਾ ਭਾਜੀ, ਜਦੋਂ ਮੈਂ ਕਿਹਾ ਭੁੱਖ ਲੱਗਦੀ ਆ, ਕਹਿੰਦਾ ਕਦੀ ਬੇਰ ਖਾ ਲਈਦੇ ਆ, ਕਦੀ ਕੋਈ ਫਲ ਫਰੂਟ ਖਾ ਲਈਦਾ, ਕਹਿੰਦਾ ਜੰਗਲ 'ਚ ਬਹੁਤ ਕੁਛ ਵਾ।
ਹੂੰ ਹੂੰ। ਉਹ ਫਿਰ ਇਹਨੇ ਆਣਾ ਨਹੀਂ, ਆਉਣ ਦੀ ਘੋਲ ਥੱਲੇ ਨੂੰ ਨਹੀਂ ਉਤਰਨਾ।
ਨਹੀਂ ਉਤਰਦਾ।
ਹੂੰ, ਫਿਰ ਉੱਥੇ ਹੀ ਰਹਿ ਜਾਣਾ, ਉੱਥੇ ਹੀ ਰਹਿ ਜਾਂਦਾ।
ਫਿਰ ਭਾਜੀ ਉੱਥੇ ਹੀ ਪੈ ਜਾਂਦਾ ਠੰਡ 'ਚ ਵੀ। ਕਹਿੰਦਾ ਅੱਗ ਬਾਲ ਲਈਦੀ ਆ, ਇੱਥੇ ਪੈ ਜਾਂਦਾ ਕਹਿੰਦਾ, ਰਹਿ ਜਾਂਦਾ ਨਾ।
ਹੂੰ, ਰਹਿ ਜਾਂਦਾ ਇਹ। ਹੂੰ।
ਤੇ ਦੋਸਤੋ ਮਤਲਬ ਭਾਜੀ ਹੁਣਾਂ ਦਾ ਸਾਡਾ ਫਰਜ਼ ਬਣਦਾ ਸੀ ਅੱਜ ਇੱਥੇ ਆਉਣ ਦਾ। ਤੇ ਚਲੋ ਭਾਜੀ ਅਹ ਤੁਸੀਂ ਕਮਰੇ ਦਾ ਤੁਹਾਡੇ ਧੰਨਵਾਦੀ ਆ ਜੀ ਅਸੀਂ, ਕਿਉਂਕਿ ਇੱਕ ਗਰੀਬ ਦਾ ਭਲਾ।
ਹੂੰ।
ਤੇ ਭਾਜੀ ਹੁਣ ਕਦੀ ਭਰਾ ਨੇ ਨਹੀਂ ਕਦੀ ਪੁੱਛਿਆ ਜਾਂ ਭਰਾ ਦੇ ਲਿੰਕ 'ਚ ਨਹੀਂ ਹੈਗਾ ਕਦੀ ਇਹ?
ਉਹ ਆਇਆ, ਉਹ ਵੀ ਨਹੀਂ ਕਾਫੀ ਟਾਈਮ ਤੋਂ ਆਇਆ ਨਹੀਂ, ਉਹ ਵੀ ਪੰਜ ਛੇ ਸਾਲ ਹੀ ਹੋ ਗਏ, ਉਹ ਆਇਆ ਹੀ ਨਹੀਂ।
ਨਹੀਂ, ਪੰਜ ਸੱਤ ਸਾਲ ਤੋਂ ਪਹਿਲਾਂ ਆ- ਆਇਆ ਇੱਥੇ?
ਇੱਕ ਵਾਰੀ ਆਇਆ ਵੀ ਸੀਗਾ ਥੋੜੇ ਕੁ ਟਾਈਮ ਲਈ।
ਅੱਛਾ ਜੀ।
ਤਾਂ ਉਹ ਅਹ, ਉਹੀ ਮਹੀਨਾ ਖੰਡ ਛੁੱਟੀ ਜਿਹੜੀ।
ਦੇਖੋ ਭਰਾ ਨੇ ਇਹਨ ਭਰਾ ਦਾ ਸੋਚਿਆ ਤੇ ਭਰਾ ਹੁਣ ਮਹੀਨੇ ਉਹ ਨਹੀਂ ਸੋਚ ਗਿਆ ਨਾ।
ਹਾਂ, ਉਹ ਨਹੀਂ ਸੋਚਿਆ ਉਹਨੇ ਉਹਨੇ ਨਹੀਂ, ਬਸ ਉਹ ਆਪਣਾ ਹੀ ਆ।
ਇਹਨ ਭਰਾ ਨੇ ਮੈਂ ਇਹਨੂੰ ਦੱਸਿਆ ਸੀ ਸਾਨੂੰ ਕਿ ਮੈਂ ਅ, ਮੈਂ ਆਪਣਾ ਭਰਾ ਦੁਬਈ ਬੁਲਾਇਆ ਸੀਗਾ ਕਿ ਮੈਂ ਚੰਗੇ ਪੈਸੇ ਕਮਾਏ ਉੱਥੋਂ ਹਨਾ।
ਹੂੰ ਹੂੰ, ਬੁਲਾਇਆ ਇਹਨੇ। ਹੂੰ।
ਤੇ ਹੁਣ ਜਦੋਂ ਦੋਸਤੋ ਭਰਾ ਬਾਹਰ ਚਲ ਗਿਆ, ਭਰਾ ਨੂੰ ਨਹੀਂ ਪਤਾ, ਭਰਾ ਦੁਬਈ ਦੇ ਵਿੱਚ ਕਹਿੰਦੇ ਬਹੁਤ ਵਧੀਆ ਨੌਕਰੀ ਕਰਦਾ, ਪਰ ਉਹਨੂੰ ਕੁਛ ਨਹੀਂ ਪਤਾ ਕਿ ਮੇਰਾ ਭਰਾ ਇੱਦਾਂ ਰਹਿੰਦਾ ਆ। ਕਮ ਸੇ ਕਮ ਇੱਕ ਅੱਛਾ ਪਤਾ ਆ ਉਹਨੂੰ।
ਪਤਾ ਉਹਨੂੰ, ਪਤਾ ਉਹਨੂੰ ਹਾਂ।
ਉਹਦੀ ਉਹ ਮੈਰਿਜ ਹੋਈ ਉਹ ਭਾਜੀ?
ਨਹੀਂ, ਉਹ ਵੀ ਇੱਦਾਂ ਹੀ ਆ।
ਇਹਦੀ ਇੱਕ ਭਾਜੀ ਇਹਨੂੰ ਇਹ ਵੀ ਹੋਇਆ ਨਾ ਜਦੋਂ ਕਹਿੰਦਾ ਮੇਰਾ ਰਿਸ਼ਤਾ ਹੋ ਗਿਆ ਸੀਗਾ, ਦਾਰੂ ਕਰਕੇ ਕਹਿੰਦਾ ਉਹ ਖਰਾਬ ਹੋ ਗਿਆ।
ਹਾਂ, ਹੋਇਆ ਸੀਗਾ। ਹੂੰ, ਕਹਿ ਲਓ ਦਾਰੂ ਕਰਕੇ ਖਰਾਬ ਹੋ ਗਿਆ, ਜਾਂ ਉਹ ਤੋਂ ਬਾਅਦ ਇਹ ਦਾਰੂ ਜ਼ਿਆਦਾ ਪੀਣ ਲੱਗਾ।
ਅੱਛਾ ਜੀ।
ਮੈਨੂੰ ਤਾਂ ਲੱਗਦਾ ਉਹ ਤੋਂ ਬਾਅਦ ਜ਼ਿਆਦਾ ਦਾਰੂ ਪੀਣ ਲੱਗਾ ਇਹ।
ਉਹਨਾਂ ਨੇ ਪਹਿਲਾਂ ਜਵਾਬ ਦੇ ਦਿੱਤਾ ਸੀ ਸ਼ਾਇਦ ਹਨਾ।
ਹੂੰ। ਬਸ ਉਹ ਉਸ ਦੌਰਾਨ ਹੀ ਇਹ ਇੱਦਾਂ ਦਾ ਹੋਇਆ ਜ਼ਿਆਦਾ।
ਉੱਦਾਂ ਇੱਦਾਂ ਦਾ ਹੋਇਆ।
ਹੂੰ।
ਅੱਛਾ ਜੀ।
ਇਹ ਜਿਹੜੀ ਫਲੋਰ ਟਾਈਲ ਬਣਦੀ ਆ ਦੁਬਈ ਦੇ ਵਿੱਚ
ਇਹ ਦੁਬਈ ਦੇ ਵਿੱਚ ਰਾਜੂ ਟਾਇਲ ਬਣਾਉਣ ਦੀ ਫੈਕਟਰੀ 'ਚ ਲੱਗਾ ਹੋਇਆ ਸੀ।
ਫੈਕਟਰੀ 'ਚ, ਔਰ ਮੇਨ ਮਸ਼ੀਨ ਤੇ ਸੀਗਾ।
ਅੱਛਾ ਜੀ।
ਜਿਹੜੀ ਮੇਨ ਮਸ਼ੀਨ ਸਫਾਈ ਦਿੰਦੀ ਆ ਟਾਇਲ ਨੂੰ, ਉਸ ਮਸ਼ੀਨ ਤੇ ਇਹ ਕੰਮ ਕਰਦਾ ਹੁੰਦਾ ਸੀ।
ਹਾਂਜੀ। ਓਕੇ। ਭਾਜੀ ਕੀ ਭਾਣਾ ਰੱਬ ਦਾ ਵਰਤਿਆ, ਤੁਸੀਂ ਦੇਖ ਲਓ ਕਿੱਥੋਂ ਕਿੱਥੇ ਪੁੱਜ ਗਿਆ।
ਹਾਂਜੀ ਹਾਂਜੀ। ਕਿੱਥੇ ਕਿੱਥੇ ਪੁੱਜੇ।
ਮੈਂ ਨਾ ਵੈਸੇ ਨਾਰਮਲੀ ਗੱਲ ਕੀਤੀ, ਮੈਂ ਕਿਹਾ ਰਾਜੂ ਪੱਖਾ, ਕਹਿੰਦਾ ਭਾਜੀ ਉਸ ਸਮੇਂ ਵਿੱਚ ਲੋਕਾਂ ਤੋਂ ਵੀ ਸੀ ਆਰ ਨਹੀਂ ਸੀ ਜਿਹੜਾ ਮੈਂ ਦੁਬਈ ਤੋਂ ਲੈ ਕੇ ਆਂਦਾ ਸੀ।
ਹੂੰ ਹੂੰ, ਲੈ ਕੇ ਬਾਕੇ ਬਾਕੇ
ਕਹਿੰਦਾ ਲੋਕੀ ਕਿਰਾਏ ਤੇ ਲੈ ਕੇ ਆਉਂਦੇ ਸੀ।
ਹਾਂ, ਕਿਰਾਏ ਤੇ ਲੈ ਕੇ ਆਉਂਦੇ, ਬੀ ਸੀ ਆਰ, ਟੀ ਵੀ, ਜੇ ਉਹ ਸਭ ਕੁਝ ਸੀ ਇਹਦੇ ਕੋਲ।
ਦੋਸਤੋ ਕਹਿੰਦੇ ਬਹੁਤ ਅਮੀਰ ਸੀਗਾ, ਮਤਲਬ ਘਰ ਵੀ ਬਣਾਇਆ ਸੀਗਾ, ਸਾਰਾ ਕੁਝ ਸੀਗਾ।
ਹੂੰ। ਔਰ ਆਪਣੇ ਲਈ ਸੋਨੇ ਦੀਆਂ ਚੈਨੀਆਂ ਦੋ ਦੋ ਤਿੰਨ ਤਿੰਨ ਰੱਖੀਆਂ ਪਾ ਕੇ ਘੁੰਮਦਾ ਹੁੰਦਾ ਸੀ ਇਹ।
ਅੱਛਾ ਜੀ।
ਹੂੰ।
ਭਾਜੀ।
ਮੋਬਾਈਲ ਹੋਣਾ ਇਹਦੇ ਕੋਲ, ਟੌਪ ਦਾ ਮੋਬਾਈਲ ਰੱਖਦਾ ਇਹ ਰੱਖਿਆ ਸੀ ਇਹਨੇ।
ਇਹ ਗੱਲ ਹੈਗੀ ਦੋ ਹਜ਼ਾਰ ਚਾਰ ਪੰਜ ਦੀ ਭਾਜੀ।
ਹਾਂ, ਉਹਨਾਂ ਦਿਨਾਂ 'ਚ ਉਹ ਮੋਬਾਈਲ ਦੂਜੇ ਆਉਂਦੇ ਸੀਗੇ।
ਨੋਕੀਆ ਦੇ ਆਉਂਦੇ ਸੀਗੇ।
ਹਾਂ, ਨੰਬਰ ਵਾਲੇ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਵਧੀਆ ਮੋਬਾਈਲ ਸੀ ਉਸ ਟਾਈਮ।
ਭਾਜੀ, ਕੀ ਹਾਲਾਤ ਬਣ ਗਏ ਯਾਰ ਫੇ,
ਹੂੰ।
ਬੰਦਾ ਸੋਚ ਵੀ ਨਹੀਂ ਸਕਦਾ ਨਾ।
ਨਾ, ਇਹ ਉੱਪਰ ਹੁਣ ਤਾਂ ਉੱਥੇ ਕੁਝ ਵੀ ਹੈ ਨਹੀਂਗਾ, ਉੱਪਰ ਹੀ ਸੀ ਇੱਥੇ ਘਰ।
ਅੱਛਾ ਜੀ।
ਮੈਂ ਦਿਖਾਨਾ, ਆ ਜਾਓ, ਇੱਥੇ ਚੱਲਦੇ ਹਾਂ।
ਚਲੋ ਦੋਸਤੋ, ਉੱਪਰ ਚੱਲਦੇ ਆ, ਉਹਦਾ ਪੁਰਾਣਾ ਘਰ ਸੁਣੋ ਰਾਜੂ ਦਾ।
ਹੁਣ ਤਾਂ ਉੱਥੇ ਇਹਨੇ ਬੂਟੇ ਬਾਟੇ ਲਾ। ਇਹ ਆਇਓ ਇਹਦੇ ਉੱਪਰ ਉੱਪਰ ਪੁਰਾਣਾ ਹੈਗਾ।
ਪੁਰਾਣਾ ਘਰ ਭਾਜੀ, ਇਹ ਵੀ ਟੁੱਟ ਗਿਆ ਨਾ ਜੀ।
ਹੂੰ, ਹੂੰ। ਇਹਦੇ ਉੱਪਰ ਉੱਪਰ ਹੀ ਚੱਲਿਓ। ਵੈਸੇ ਇਹ ਤਾਂ ਇਹਨਾਂ ਨੇ ਕਰਾ ਲਈ ਸੀ ਰਿਪੇਅਰ। ਆਹ ਭਾਜੀ ਇੱਥੇ ਇਹਨੇ ਬਣਾਇਆ ਸੀ।
ਆ ਸਾਹਮਣੇ ਘਰ
ਹਾਂ, ਇਹਨਾਂ ਦਾ ਪੁਰਾਣਾ ਘਰ ਵੀ ਇੱਥੇ ਹੀ ਹੁੰਦਾ ਸੀਗਾ ਤੁਹਾਨੂੰ ਹੁਣ।
ਰਾਜੂ ਦਾ ਜੀ।
ਹਾਂ, ਇੱਥੇ ਥੱਲੇ ਇਹਨਾਂ ਦੇ ਨਾ ਹੁੰਦੇ ਸੀ ਪੁਰਾਣੇ ਘਰ ਵੀ।
ਅੱਛਾ ਜੀ।
ਅਜੇ ਵੀ ਖੋਲੇ ਹੋਣੇ ਆ ਉਹ ਹੈਗੇ।
ਖੋਲੇ ਹੈਗੇ ਆ, ਕਹਿੰਦਾ ਖੋਲੇ ਹੈਗੇ ਆ ਅਜੇ ਤੱਕ ਵੀ। ਤੇ ਭਾਜੀ, ਹੁਣ ਜਿੱਦਾਂ ਹੁਣ ਇੱਥੇ ਰਹਿੰਦਾ ਹੈ ਨਾ, ਤੁਸੀਂ ਵੀ ਕਹਿੰਦੇ ਹੋਣੇ ਕਿ ਚੱਲ ਤੂੰ ਕੁਛ ਕਰ ਲਾ ਜਾਂ ਕੁਛ ਕੋਈ ਮਤਲਬ ਗੱਲਬਾਤ ਕਰਦੇ ਹੋਣੇ ਆ, ਕਿਉਂਕਿ ਪਿੰਡ ਦਾ ਸਾਰਾ ਕਹਿੰਦਾ ਅਸੀਂ ਤਾਂ ਜ਼ੋਰ ਲਾ ਹਟੇ ਇਹਨੂੰ।
ਹੂੰ ਹੂੰ। ਹਾਂਜੀ ਹਾਂਜੀ। ਹੂੰ, ਇੱਕ ਹੈਗਾ ਮਰਜ਼ੀ ਦਾ। ਹੁਣ ਹੁਣ ਇਦਾਂ ਹੋ ਗਈ ਇਹਦੀ ਆਦਤ ਨਾ, ਜਿੱਦਾਂ ਬਸ ਆਪਣੀ ਮਰਜ਼ੀ ਦਾ ਜਿੰਨੀ ਕੁ ਦੇਰ ਕੰਮ ਕਰਨਾ ਕਰਨਾ, ਉਸ ਤੋਂ ਬਾਅਦ ਨਹੀਂ ਮਨ ਮਰਜ਼ੀ।
ਨਹੀਂ ਕਰਨਾ। ਦੋਸਤੋ, ਸਾਹਮਣੇ ਘਰ ਹੁੰਦੇ ਸੀ ਇਹਦੇ, ਜਿਹੜਾ ਜਿੱਥੇ ਤੱਕ ਜ਼ੂਮ ਜਾ ਰਿਹਾ ਨਾ, ਸਪੈਦੇ ਲਾਏ ਹੋਏ ਆ।
ਹਾਂ
ਹੁਣ ਕਹਿੰਦੇ ਇਹਨੂੰ ਕੱਟ ਕੇ ਇੱਥੇ ਇਸ ਨੇ ਘਰ ਬਣਾਇਆ ਹੋਇਆ ਸੀ ਸਨ ਜਦੋਂ ਅਸੀਂ ਸੋਚ ਵੀ ਨਹੀਂ ਸਕਦੇ, ਮਤਲਬ ਜਦੋਂ ਭਾਜੀ ਲੋਕਾਂ ਤੋਂ ਪੈਸਾ ਨਹੀਂ ਸੀਗਾ, ਉਸ ਟਾਈਮ ਪੈਸਾ ਸੀ ਇੱਥੋਂ।
ਹਾਂ, ਉਸ ਉਸ ਇਹਦੇ ਕੋਲ ਪੈਸਾ ਸੀ।
ਹਾਲਾਤ ਦੇਖ ਲਓ ਭਾਜੀ ਕਿਹੋ ਜਿਹੇ ਬਣ ਗਏ ਨਾ।
ਹੂੰ
ਬਹੁਤ ਅਮੀਰ ਹੁੰਦਾ ਸੀ ਕਹਿੰਦੇ, ਤਿੰਨ ਤਿੰਨ ਚੈਨੀਆਂ ਪਾਈਆਂ ਹੁੰਦੀਆਂ ਸੀ।
ਹੂੰ
ਹੁਣ ਹਾਲਾਤ ਮਾਂ-ਬਾਪ ਤੋਂ ਬਿਨਾਂ ਭਾਜੀ ਬੰਦਾ ਜ਼ੀਰੋ ਹੋ ਜਾਂਦਾ।
ਹੂੰ।
ਇੱਕ ਸਿੱਖਿਆ ਦਿਮਾਗ ਬੜਾ, ਅਨਪੜ੍ਹ ਹੋ ਕੇ ਵੀ
ਦਿਮਾਗ ਬੜਾ, ਬਹੁਤ। ਅਨਪੜ੍ਹ ਹੋ ਕੇ ਵੀ ਬੜੀ ਛੋਟੀ ਉਮਰ 'ਚ ਟਰੈਕਟਰ ਚਲਾਉਂਦਾ ਹੁੰਦਾ ਸੀ।
ਤੇ ਕਰਿੰਦਾ ਆਇਆ ਕਹਿੰਦੇ ਟਰੈਕਟਰ ਦਾ।
ਹੂੰ ਹੂੰ ਹੂੰ।
ਕਿਆ ਬਾਤ ਦੋਸਤੋ, ਇਹਨੂੰ ਕਹਿੰਦੇ ਆ ਕੁਦਰਤ ਦੀ ਮਾਰ। ਕੁਦਰਤ ਦੀ ਮਾਰ ਕਹਿ ਸਕਦੇ ਆ ਭਾਜੀ।
ਹੂੰ, ਬਸ ਕਹਿ ਲਓ ਕਿਸਮਤ।
ਕਿਸ ਕਿਸਮਤ ਉਹੋ ਜਿਹੀ ਹੋ ਗਈ ਕਿ ਬਸ ਹੁਣ ਪਤਾ ਹੀ ਨਹੀਂ ਮੈਂ ਕੀ ਕਰਨਾ ਆ।
ਹਾਂ, ਕਿਸਮਤ ਹੋ ਗਈ ਆ। ਹਾਂ, ਹੁਣ ਵੀ ਕਈ ਕੋਈ ਕਿੱਦਾਂ ਦਾ ਹੈਗਾ, ਜਿੱਦਾਂ ਕਿਸੇ ਨੇ ਟਰੈਕਟਰ ਲੈ ਲਿਆ, ਨਹੀਂ ਚਲਾਉਣਾ ਆਉਂਦਾ, ਤੇ ਇਹਨੂੰ ਲੈ ਕੇ ਜਾਂਦੇ ਆ ਹੁਣ ਵੀ।
ਹਾਂ, ਹੁਣ ਵੀ, ਪਰ ਡਟ ਕੇ ਕੰਮ ਨਹੀਂ ਕਰਦਾ, ਮਤਲਬ ਆਪਣੇ ਖਾਣ ਜੋਗਾ।
ਹੂੰ, ਡਟ ਕੇ ਨਹੀਂ ਕਰਦਾ, ਬਸ ਆਪਣੇ ਜਿੰਨੇ ਕੁ।
ਅਸੀਂ ਕਹਿ ਹਟੇ ਦੋਸਤੋ, ਇਹ ਤੈਨੂੰ ਚੁੱਲ੍ਹਾ ਲੈ ਦਿੰਦੇ ਆ, ਗੈਸ ਲੈ ਦਿੰਦੇ ਆ, ਕਹਿੰਦਾ ਨਹੀਂ ਲੋੜ ਹੀ ਨਹੀਂ, ਮੈਂ ਬਸ ਅੱਗ ਬਾਲਦਾ ਕਰ ਲੈਂਦਾ ਆ। ਦਿਲ ਕੀਤਾ ਆਟਾ ਰੱਖਿਆ, ਦਿਲ ਕੀਤਾ ਅਸੀਂ ਵੀ ਬੋਰੀ ਲਿਆ ਕੇ ਦਿੱਤੀ ਆ, ਦਿਲ ਕੀਤਾ ਬਣਾਉਂਦਾ ਆ, ਨਹੀਂ ਤਾਂ ਸਾਰਾ ਸਾਰਾ ਦਿਨ ਏਦਾਂ ਹਨਾ ਲੰਘ ਜਾਂਦਾ ਆ, ਨਹੀਂ ਕਰਨਾ।
ਹੂੰ। ਹਾਂ, ਇਦਾਂ ਹੀ ਇਦਾਂ ਹੀ। ਨਹੀਂ ਮੰਨਦਾ, ਨਹੀਂ ਕਰਨਾ। ਹਾਂ, ਕੰਮ ਦਾ ਵੀ ਹੈ, ਜੇ ਨਹੀਂ ਮੰਨਦਾ ਨਹੀਂ ਕਰਨਾ।
ਹੁਣ ਮੈਂ ਹੁਣ ਉਹਦੀ ਦਾੜ ਦੁਖਦੀ ਸੀਗੀ, ਮੈਂ ਕਿਹਾ ਚੱਲ ਅਸੀਂ ਚੱਲਦੇ ਆਂ, ਕਹਿੰਦਾ ਕੋਈ ਨਹੀਂ ਦਾਤਣ ਕਰ ਲੈਣੀ ਨਿੰਮ ਦੀ, ਮੈਂ ਹੋ ਜਾਣਾ ਠੀਕ।
ਹੂੰ ਹੂੰ ਹੂੰ
ਮਤਲਬ ਮੈਂ ਉਹਨੂੰ ਕਿਹਾ ਚੱਲ ਦਵਾਈ ਲੈ ਆਉਂਦੇ ਆ, ਦਾੜ ਸੁੱਜੀ ਪਈ ਆ ਇੱਥੋਂ ਹਨਾ।
ਹੂੰ, ਦਵਾਈ ਤਾਂ।
ਤੇ ਪਰ ਹਾਲਾਤ ਉਹਦਾ ਕਮਰਾ ਵੀ ਵਿੱਚ ਐਡ ਕਰਾਂਗੇ, ਜਿਹੜੀ ਮੈਂ ਛੋਟੀ ਜਿਹੀ ਕਲਿੱਪ ਬਣਾਈ ਆ ਜਿੱਥੇ ਰਹਿੰਦਾ। ਭਾਜੀ ਹੁਣੀ ਫਿਰ ਵੀ ਬਹੁਤ ਹੈਲਪ ਕੀਤੀ ਹੈ, ਜਿੰਨੀ ਵੀ ਕੀਤੀ ਆ ਕੋਈ ਕਰ ਸਕਦਾ। ਇਹਦਾ ਬਹੁਤ ਲੋਕੀ ਗੱਲਾਂ ਹੀ ਕਰਦੇ ਆ ਕਿ ਬਸ ਆਹ ਕਰ ਦਾਂਗੇ ਉਹ ਕਰ ਦਾਂਗੇ, ਪਰ ਇੱਕ ਇਨਸਾਨੀਅਤ ਦਿਖਾਈ ਆ ਉਹਨੂੰ ਕਮਰਾ ਦੇ ਕੇ।
ਮੇਨ ਭਾਜੀ ਘਰ 'ਚ ਰੱਖਣ ਵਾਲਾ ਮੁੰਡਾ ਇਹ।
ਬਿਲਕੁਲ ਭਾਜੀ।
ਕੋਈ ਉੱਦਾਂ ਦੀ ਗੱਲਬਾਤ ਨਹੀਂ ਹੈ, ਕੋਈ ਸ਼ਰਾਰਤੀ ਨਹੀਂ ਹੈਗਾ ਇਹ।
ਹਾਂਜੀ, ਨਾ ਕੋਈ ਐਬ, ਹੁਣ ਤਾਂ ਐਬ ਹੈ ਨਹੀਂ ਬਿਲਕੁਲ ਵੀ, ਹਨਾ?
ਹੂੰ ਬਿਲਕੁਲ ਵੀ। ਹਾਂਜੀ ਹਾਂਜੀ।
ਘਰ 'ਚ ਰੱਖਣ ਵਾਲਾ ਬੰਦਾ ਆ।
ਘਰ ਬਾਰ 'ਚ ਰੱਖਣ ਵਾਲਾ, ਹਾਂ। ਕਹਿ ਲਓ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕਿੱਦਾਂ ਦੇ ਬੰਦੇ ਆ, ਕਿੱਦਾਂ ਦੇ ਨਹੀਂ। ਇਸ ਬੰਦੇ ਦੀ ਤੁਸੀਂ ਦੇਖਿਓ ਦੇਖਣੀ ਕਿੱਦਾਂ ਦੀ ਆ, ਇੱਕਦਮ ਐਨ ਧੌਣ ਨਹੀਂ ਚੱਕਦਾ।
ਬਿਲਕੁਲ ਭਾਜੀ। ਭਾਜੀ ਧੌਣ ਹੀ ਨਹੀਂ ਚੱਕਦਾ ਯਾਰ। ਬਿਲਕੁਲ।
ਹੂੰ।
ਤਾਂਹੀਓ ਭਾਜੀ ਲੋਕੀ ਆਪਣੇ ਘਰ 'ਚ ਬਾੜ ਲੈਂਦੇ ਆ ਯਾਰ।
ਬਾਲ ਲੈਂਦੇ ਕੋਈ ਬਿਨਾਂ ਝਿਜਕ ਇਸ ਬੰਦੇ ਨੂੰ, ਹਾਂ ਬਿਨਾਂ ਝਿਜਕ, ਮਤਲਬ ਕਿ ਹਰ ਨੂੰ ਆਪਣਾਪਨ ਆ ਇਹਦਾ ਚ।
ਗੱਲ ਤਾਂ ਇਹ ਬਿਨਾਂ ਝਿਜਕ। ਬਿਲਕੁਲ ਜੀ।
ਇਹ ਚੀਜ਼ ਆ। ਅਸੀਂ ਕਈ ਵਾਰੀ ਜਾਣਾ ਹੁੰਦਾ ਕਿਤੇ ਤਾਂ ਇਹ ਇਹਦੇ ਕੋਲ ਹੀ ਘਰ ਛੱਡ ਕੇ ਜਾਈਦਾ।
ਅੱਛਾ ਜੀ।
ਹਾਂ, ਇੱਦਾਂ ਹੀ ਖੁੱਲਾ, ਰਾਜੂ ਤੂੰ ਰਹਿਣਾ ਇੱਥੇ, ਮੁੜ ਕੇ ਆਣਾ ਸ਼ਾਮ ਨੂੰ, ਉੱਥੇ ਹੀ ਮਿਲਣਾ ਇਹਨੇ, ਉੱਥੇ ਹੀ ਬੈਠੇ ਆ, ਹਿੱਲਣਾ ਨਹੀਂ।
ਹਿੱਲਣਾ ਨਹੀਂ। ਬਹੁਤ ਵਧੀਆ ਆ।
ਅੱਜ ਮੇਰੀ ਕਹਿੰਦਾ ਇੱਥੇ ਡਿਊਟੀ ਲੱਗੀ ਹੋਈ ਆ, ਮੈਂ ਇੱਥੇ ਹੀ ਆ, ਇੱਦਾਂ ਦਾ ਇਹ।
ਸਹੀ ਗੱਲ। ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਵੀ ਯਾਰ, ਤੁਸੀਂ ਇੱਕ ਗਰੀਬ ਦਾ ਸੋਚਿਆ ਹੋਇਆ ਆ ਤੇ।
ਹਾਂ। ਉਹ ਨਹੀਂ ਨਹੀਂ, ਮੁੰਡਾ ਹੀ ਇਹ ਇਦਾਂ ਦਾ ਹੈਗਾ ਭਾਜੀ, ਕੀ ਕਰੀਏ ਹੁਣ, ਇਹਨੂੰ ਅਸੀਂ ਛੱਡ ਵੀ ਨਹੀਂ ਸਕਦੇ।
ਨਹੀਂ ਛੱਡ ਸਕਦੇ ਭਾਜੀ, ਉਹਦਾ ਤਰਸ ਵੀ ਆਉਂਦਾ।
<laughs> ਹਾਂ।
ਤੇ ਭਾਜੀ ਇਸ ਪਿੰਡ ਦੇ ਬਹੁਤ ਘਰ ਉਧਰ ਖਾਲੀ ਆ। ਦੋਸਤੋ ਤੁਹਾਨੂੰ ਘਰ ਦਿਖਾਉਣਾ, ਇੱਕ ਇੱਕ ਮਿੰਟ ਤੁਸੀਂ ਘਰ ਚੈੱਕ ਕਰਿਓ ਕਿੰਨਾ ਸੋਹਣਾ। ਇਹ ਘਰ ਦੀ ਮੈਂ ਵੀਡੀਓ ਵੀ ਪਾਈ ਸੀਗੀ। ਇਹ ਘਰ ਵਾ ਇਹ। ਭਾਜੀ ਇਸ ਘਰ ਦੀ ਕੀ ਸਟੋਰੀ ਆ? ਬਾਪੂ ਜੀ ਦਾ ਸਕੂਟਰ ਹਜੇ ਤੱਕ ਵੀ ਪਿਆ ਹੈ, ਪੁਰਾਣਾ ਘਰ ਵਾ, ਲੋਕਾਂ ਨੂੰ ਬਹੁਤ ਪਸੰਦ ਵਾ ਇਹ ਘਰ ਆਇਆ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦੀ ਕੀ ਸਟੋਰੀ ਆ ਭਾਜੀ ਇਹ?
ਇਹ ਸਾਡਾ ਪੁਰਾਣਾ ਘਰ ਆ ਭਾਜੀ।
ਅੱਛਾ ਜੀ।
ਤਾਂ ਇੱਥੇ ਇੱਕ ਤਾਂ ਭਾਜੀ ਸਹੂਲਤ ਨਹੀਂ ਹੈਗੀ ਸਾਡੇ ਪਿੰਡ, ਟਾਵਰ ਹੈ ਨਹੀਂ, ਰੇਂਜ ਨਹੀਂ ਹੈਗੀ।
ਹਾਂਜੀ ਬਿਲਕੁਲ ਭਾਜੀ। ਠੀਕ ਹੈ ਜੀ।
ਅੱਜ ਕੱਲ੍ਹ ਸਾਰਾ ਕੁਛ ਬੱਚਿਆਂ ਨੂੰ ਅੱਗੇ ਪੜ੍ਹਾਉਣਾ ਤਾਂ ਉਹਨਾਂ ਨੂੰ ਹਰ ਟਾਈਮ ਨੈੱਟ ਦੀ ਲੋੜ ਰਹਿੰਦੀ ਆ, ਸਾਰਾ ਕੁਛ ਹੈਗਾ, ਕਈ ਵਾਰੀ ਕਲਾਸਾਂ ਨੈੱਟ 'ਤੇ ਲੱਗਦੀਆਂ।
ਬਿਲਕੁਲ ਭਾਜੀ। ਬਿਲਕੁਲ ਜੀ।
ਉਸ ਚੱਕਰ ਦੇ ਵਿੱਚ ਸਾਡੇ ਘਰ ਅੱਗੇ ਅਸੀਂ ਇਹਨਾਂ ਨੂੰ ਮੁੜ ਕੇ ਬਣਾਇਆ ਨਹੀਂ। ਇਹ ਤਾਏ ਚਾਚੇ ਸਾਡੇ ਇੱਥੋਂ ਚੱਲ ਗਏ ਨਿਆਣਿਆਂ ਦੇ ਪੜ੍ਹਾਉਣ ਦੇ ਚੱਕਰ 'ਚ।
ਬਾਹਰ ਚੱਲ ਗਏ।
ਹਾਂ।
ਤੇ ਭਾਜੀ ਸਕੂਟਰ ਜਿਹੜਾ ਪੁਰਾਣੇ ਮਾਡਲ ਸਤਾਸੀ ਮਾਡਲ ਹੈ,
ਇਹ ਅਠਾਸੀ ਉਣਾਨਵੇਂ ਮਾਡਲ ਹੈਗਾ ਇਹ।
ਉਹਨਾਂ ਨੇ ਇੱਕ ਯਾਦ ਹੀ ਰੱਖ ਲਈ ਇੱਥੇ।
ਯਾਦ ਹੀ ਰੱਖੀ ਹੋਈ ਵੈਸੇ। ਹਾਂ।
ਅੱਛਾ ਜੀ। ਪਰ ਭਾਜੀ ਘਰਾਂ ਦੇ ਘਰ ਉੱਜੜ ਗਏ ਇੱਧਰ।
ਤਾਂ ਇਹ ਇਹ ਸਕੂਟਰ ਆ ਪੁਰਾਣਾ, ਉਹ ਟਰੈਕਟਰ ਆ ਉੱਧਰ ਮੈਸੀ।
ਅੱਛਾ ਜੀ।
ਹਾਂ, ਉਹਦਾ ਦੁਕਾਨਾਂ।
ਚਲੋ ਚਲੋ ਦੋਸਤੋ ਦੇਖਦੇ ਹਾਂ ਉੱਧਰ।
ਹੂੰ ਹੂੰ।
ਆ ਦੇਖੋ ਦੋਸਤੋ ਆਹ ਸਕੂਟਰ ਵਾ, ਇਹਦੀ ਭਾਜੀ ਆਪਾਂ ਨੇ ਵੀਡੀਓ ਪਾਈ ਸੀ, ਬਹੁਤ ਲੋਕਾਂ ਨੂੰ ਪਸੰਦ ਆਈ ਹੈ ਨਾ, ਤੇ ਲੋਕੀ ਕਹਿੰਦੇ ਸੀ ਕਿ ਕਿਆ ਬਾਤ ਆ।
ਅੱਛਾ ਅੱਛਾ। ਹਾਂ, ਬਸ ਵੈਸੇ ਹੀ ਸਾਂਭਿਆ ਹੋਇਆ ਇਹ, ਉੱਦਾਂ ਇਹ ਚੱਲਦਾ, ਸਟਾਰਟ ਸਟੂਟ ਹੁੰਦਾ।
ਅੱਛਾ ਜੀ।
ਹਾਂ, ਸਭ ਕੁਝ ਆ।
ਅੱਛਾ ਆਹ ਮੈਸੀ ਟਰੈਕਟਰ ਆ ਭਾਜੀ, ਇਹ ਇਹ ਵੀ ਚੱਲਦਾ ਭਾਜੀ?
ਹਾਂ ਹਾਂ ਹਾਂ। ਹੋਰ ਇਹ ਬਾਨਵੇਂ ਮਾਡਲ ਟਰੈਕਟਰ ਆ।
ਅੱਛਾ ਜੀ।
ਹੂੰ।
ਇਹ ਸ਼- ਮਤਲਬ ਹੁਣ ਉਹ ਆਉਂਦੇ ਆ ਭਾਜੀ ਕਿ ਨਹੀਂ?
ਹਾਂ, ਕਦੀ ਕਦੀ ਆਉਂਦੇ ਆ, ਵਿੱਚ ਵਿੱਚ ਆਉਂਦੇ ਆ।
ਵਿੱਚ ਵਿੱਚ ਆਉਂਦੇ ਆ।
ਹਾਂ, ਆਉਂਦੇ ਆ।
ਕਿਆ ਬਾਤ ਹੈ।
ਇਹ ਸਾਡੇ ਚਾਚਾ ਜੀ ਉਹਨਾਂ ਦਾ ਹੀ ਆ।
ਅੱਛਾ ਜੀ, ਉਹਨਾਂ ਦਾ ਹੈ ਨਾ ਜੀ।
ਹੂੰ।
ਤੇ ਭਾਜੀ ਮਤਲਬ ਹਾਲਾਤ ਹੀ ਇਹੋ ਜਿਹੇ ਪਿੰਡ ਦੇ ਬਣ ਗਏ, ਲੋਕਾਂ ਨੂੰ ਜਾਣਾ ਪਿਆ,
ਹਾਂ, ਜਾਣਾ ਉਹ ਮੇਨ ਕੋਈ ਸਹੂਲਤ ਘੱਟ ਆ।
ਸਹੂਲਤ ਘੱਟ ਆ ਨਾ।
ਹੂੰ।
ਵੀਡੀਓ ਚੰਗੀ ਲੱਗੀ ਸ਼ੇਅਰ ਵੱਧ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ।